ਲਓ ਜੀ, ਹੁਣ ਆਪਾਂ ਪਾਉਣ ਲੱਗੇ ਇਹਦੇ ਵਿੱਚ ਆ ਲਓ ਜੀ, ਇਹ ਨੇ ਕਾਜੂ, ਇਹ ਕਾਜੂ ਪੈ ਗਏ ਜੀ ਇਹਦੇ ਵਿੱਚ। ਹੁਣ ਇਹ ਤੋਂ ਬਾਅਦ ਨਾਲ ਦੀ ਨਾਲ ਇਹਦੇ ਵਿੱਚ ਪਿਸਤਾ ਪਾਵਾਂਗੇ ਜੀ। ਇਹ ਆ ਲਓ ਜੀ, ਪਿਸਤਾ ਪੈ ਗਿਆ, ਫਿਰ ਰਲਾਵਾਂ ਇਕੱਠਾ। ਇਹ ਆ ਲਓ ਜੀ, ਨਾਲ ਦੀ ਨਾਲ ਇਹਦੇ ਵਿੱਚ ਇਹ ਆਹ ਖਸਖਸ ਹੈ ਜੀ, ਖਸਖਸ ਪੈ ਗਈ ਜੀ। ਇਹ ਆਹ ਬਦਾਮ ਨੇ ਜੀ, ਇਹ ਬਦਾਮ ਵੀ ਪਾਤੇ ਜੀ ਨਾਲ ਦੀ ਨਾਲੇ। ਮੇਵਾ ਤਾਂ ਆਪਾਂ ਆਪਦੇ ਮੁਤਾਬਕ ਜਿੰਨਾ ਵੱਧ ਘੱਟ ਜਿੰਨੇ ਕੀ ਆਪਣੇ ਪਰੋਖੋ ਆ ਜੀ ਉਨੀ ਪਾ ਸਕਦੇ ਹਾਂ। ਆਹ ਹੈ ਜੀ ਆਪਣੀ ਜਮੈਣ, ਇਹ ਜਮੈਣ ਹੈ ਜੀ, ਦੇਖੋ ਇਹ ਬੈ ਬੂ ਤੋਂ ਵਧੀਆ ਹੁੰਦੀ ਹੈ ਜੀ, ਦਰਦਾਂ ਦੁਰਦਾਂ ਤੋਂ ਵੈ ਤੋਂ ਠੀਕ ਹੈ ਜੀ। ਜੀ ਸਰਦੀ ਦੇ ਵਿੱਚ ਇਹ ਆਪਾਂ ਇਸ ਕਰਕੇ ਰਲਾਉਂਦੇ ਹਾਂ ਜੀ ਸਾਰੇ ਬੱਚਿਆਂ ਨੂੰ, ਕਿਉਂਕਿ ਇਹਦੇ ਵਿੱਚ ਇਹ ਤਾਕਤ ਦਾ ਖਜ਼ਾਨਾ ਹੈ ਜੀ। ਜੋ ਬੱਚੇ ਨੇ ਸਰਦੀ ਦੇ ਵਿੱਚ ਖੁਰਾਕ ਵੀ ਵੱਧ ਲੱਗਦੀ ਹੈ ਜੀ, ਬੱਚੇ ਖਾ ਕੇ ਵੀ ਖੁਸ਼ ਨੇ। ਬਾਕੀ ਸਵੇਰੇ ਸਵੇਰੇ ਨਿਰਣੇ ਕਾਲਜ ਜਦੋਂ ਚਾਹ ਦੇ ਨਾਲ ਚਾਰ ਚਮਚ ਖਾਣਗੇ ਜੀ, ਤੰਦਰੁਸਤੀ ਹੋਊਗੀ ਜੀ, ਜੋੜ ਦੁਖਣੋਂ ਹਟਣਗੇ ਜੀ। ਬਾਕੀ ਬੱਚਿਆਂ ਦੀ ਇਹ ਸਿਆਲ ਦੇ ਵਿੱਚ ਖੁਰਾਕ ਹੀ ਹੈ ਜੀ, ਬੱਚਾ ਬੁੜਾ ਜਵਾਨ ਸਭ ਇਹਨੂੰ ਖਾ ਸਕਦੇ ਆ ਜੀ। ਹਾਂਜੀ, ਅੱਜ ਆਪਾਂ ਪੰਜੀਰੀ ਰਲਾ ਰਹੇ ਹਾਂ ਜੀ। ਮੇਰੀ ਭੈਣੋ, ਮਾਤਾਵੋ ਅਤੇ ਮੇਰੇ ਵੀਰੋ, ਅੱਜ ਆਪਾਂ ਪੰਜ ਕਿੱਲੋ ਘਿਓ ਦੀ ਪੰਜੀਰੀ ਦੇਸੀ ਘਿਓ ਦੀ ਤਿਆਰ ਕਰ ਰਹੇ ਹਾਂ ਜੀ ਸਿਆਲ ਦੇ ਵਿੱਚ। ਇਹ ਸਿਆਲ ਦੀ ਖੁਰਾਕ ਹੈ ਜੀ ਆਪਣੀ, ਸਾਰਾ ਪਰਿਵਾਰ ਇਹ 'ਚੋਂ ਖਾਊਗਾ ਜੀ। ਆਪਾਂ ਅੱਜ ਪੰਜ ਕਿੱਲੋ ਘਿਓ ਦੀ ਪੰਜੀਰੀ ਬਣਾਵਾਂਗੇ ਜੀ, ਤੁਹਾਨੂੰ ਦਿਖਾਵਾਂਗੇ ਇਹਦੇ ਵਿੱਚ ਕਿਵੇਂ ਅਤੇ ਕੀ ਕੀ ਪਊਗਾ, ਕਿਹੜਾ ਪਹਿਲਾਂ ਪਊ, ਕਿਹੜਾ ਮਗਰੋਂ ਪਊਗਾ, ਕਿਵੇਂ ਇਹਦਾ ਪ੍ਰੋਸੈਸ ਹੈ। ਬਾਕੀ ਮੇਰੀਆਂ ਮਾਤਾਵਾਂ ਤਾਂ ਜਿਹੜੀਆਂ ਜਾਣਦੀਆਂ ਨੇ, ਅੱਜ ਆਪਾਂ ਵੀ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ ਵੀਡੀਓ ਦੇ ਵਿੱਚ ਕਿਵੇਂ ਬਣਦੀ ਹੈ ਪੰਜੀਰੀ। ਦੇਖੋ ਦੋਸਤੋ, ਇਹ ਆ ਘਿਓ ਦੇ ਉੱਤੇ ਮਾੜੀ ਮੋਟੀ ਨਾ ਜੀ ਉਦੋਂ ਸੂਹੀ ਕੱਢਦੇ ਹੋਏ ਰਹਿ ਜਾਂਦੀ ਹੈ। ਇਹ ਇਹਨੂੰ ਇਸ ਤਰ੍ਹਾਂ ਪਹਿਲਾਂ ਸਾਫ਼ ਕਰ ਦਿਓ ਜੀ, ਕਿਉਂਕਿ ਇਹਦੇ ਵਿੱਚ ਖਟਿਆਈ ਦਾ ਟੈਸਟ ਹੁੰਦਾ। ਇਹਨੂੰ ਚਾਹ ਪੁਣਨੀ ਨਾਲ ਕੱਢ ਦਿਓ। ਤੜ ਤੜਕਣ ਲੱਗ ਗਿਆ ਮਾੜਾ ਜਿਹਾ, ਕੱਢਣ ਲੱਗ ਗਿਆ। ਹੁਣ ਆਪਾਂ ਇਹਦੇ ਵਿੱਚ ਆਟਾ ਪਾਵਾਂਗੇ ਜੀ। ਇਹ ਪੰਜ ਕਿੱਲੋ ਘਿਓ ਹੈ ਜੀ। ਪੰਜ ਕਿੱਲੋ ਘਿਓ ਦੇ ਵਿੱਚ ਆਪਾਂ ਸਾਢੇ ਪੰਜ ਕਿੱਲੋ ਵੀ ਆਟਾ ਪਾ ਸਕਦੇ ਹਾਂ ਅਤੇ ਸਾਢੇ ਚਾਰ ਕਿੱਲੋ ਵੀ ਪਾ ਸਕਦੇ ਹਾਂ। ਉਹ ਆਪਣੇ ਮਤਲਬ ਕਿ ਆਪਾਂ ਨੇ ਦੇਖਣਾ ਵੀ ਕਿੰਨੀ ਕੁ ਆਪਾਂ ਨੇ ਇਹ ਪੰਜੀਰੀ ਉਹ ਕਰਨੀ ਹੈ, ਕਲਡੀ ਕਰਨੀ ਹੈ ਜਾਂ। ਆਹ ਦੇਖੋ ਜੀ, ਹੁਣ ਆਪਾਂ ਪਾਵਾਂਗੇ ਆਟਾ। ਆਹ ਪਿਆ ਸਾਰਾ ਸਮਾਨ। ਆਹ ਦੇਸੀ ਖੰਡ ਹੈ ਜੀ ਪੰਜ ਕਿੱਲੋ। ਇਹ ਆਪਾਂ ਟੈਸਟ ਦੇ ਅਨੁਸਾਰ ਹੀ ਪਾਵਾਂਗੇ, ਖੰਡ ਤਾਂ ਵੱਧ ਵੀ ਪਾ ਸਕਦੇ ਹਾਂ ਅਤੇ ਸਾਢੇ ਚਾਰ ਕਿੱਲੋ ਵੀ ਪਾ ਸਕਦੇ ਹਾਂ ਅਤੇ ਪੰਜ ਕਿੱਲੋ ਵੀ ਪਾ ਸਕਦੇ ਹਾਂ। ਇਹ ਆਪਣਾ ਆਟਾ ਹੈ ਜੀ। ਹੁਣ ਇਹ ਆਟਾ ਆਪਾਂ ਟਕਿਆਈ ਦੇ ਨਾਲ ਪਾਵਾਂਗੇ ਜੀ।
ਭਾਂਡਾ ਨਹੀਂ ਲਿਆ ਕੋਈ? ਭਾਂਡਾ ਚਾਹੀਦਾ ਸੀ। ਆਹ ਢੱਕਣੇ ਦੇ ਦੇ ਇਹਦਾ, ਫਿਰ ਧੋ ਲਾਂਗੇ। ਇਹਦਾ ਢੱਕਣ ਦੇ ਦੇ। ਆਹ ਦੇਖੋ ਜੀ, ਹੁਣ ਪੰਜ ਕਿਲੋ ਘਿਓ ਦੇ ਵਿੱਚ ਆਪਾਂ ਹੌਲੀ ਹੌਲੀ ਕਰਕੇ, ਥੋੜ੍ਹਾ ਥੋੜ੍ਹਾ ਕਰਕੇ ਆਟਾ ਪਾਵਾਂਗੇ ਜੀ ਟਕਿਆਈ ਨਾਲ, ਕਿਉਂਕਿ ਛੱਲ ਨਾ ਵੱਜੇ, ਗਰਮ ਘਿਓ ਹੈ ਕਿ ਹੱਥਾਂ 'ਤੇ ਜਾਂ ਪੈਰਾਂ 'ਤੇ ਨਾ ਪੈ ਜੇ। ਇਹ ਆਪਾਂ ਟਕਿਆਈ ਦੇ ਨਾਲ ਇਹ ਪੰਜ ਕਿਲੋ ਆਟਾ ਜੀ ਤੋਲਿਆ ਹੋਇਆ, ਪੂਰਾ ਛਾਣਿਆ ਹੋਇਆ। ਪਹਿਲਾਂ ਆਪਾਂ ਨੇ ਇਹ ਛਾਣਿਆ ਜੀ। ਇਹਨੂੰ ਆਪਾਂ ਹੌਲੀ ਹੌਲੀ ਵਿੱਚ ਮਿਕਸ ਕਰਾਂਗੇ ਜੀ ਪਾ ਕੇ ਪੰਜ ਕਿਲੋ ਨੂੰ। ਹੁਣ ਆਪਾਂ ਇਹਨੂੰ ਇਸ ਕਰਕੇ ਭਾਂਡੇ ਨਾਲ ਪਾਇਆ ਸੀ ਢੱਕਣ ਨਾਲ ਵੀ ਛੱਲ ਨਾ ਵੱਜੇ। ਹੁਣ ਪੈ ਗਿਆ ਜੀ, ਆਪਾਂ ਟਕਿਆਈ ਨਾਲ ਇਹਦੇ ਉੱਤੇ ਉਹ ਪਾ ਦਾਂਗੇ ਜੀ। ਆ ਦੇਖੋ, ਛਿੱਟੇ ਪੈ ਸਕਦੇ ਤੇ ਪਹਿਲਾਂ ਟਕਿਆਈ ਨਾਲ ਪਾਵਾਂਗੇ ਜੀ ਆਪਾਂ। ਲਿਫਾਫਾ ਇਹ ਆ ਜੀ। ਆ ਹੁਣ ਆਪਾਂ ਦੇਖੋ ਜੀ, ਇਹਨੂੰ ਖੁਰਚਣੇ ਨਾਲ ਹੌਲੀ ਹੌਲੀ ਇਹਨੂੰ ਰਲਾਵਾਂਗੇ। ਇਹਨੂੰ ਆਟੇ ਨੂੰ ਉਦੋਂ ਤੱਕ ਆਪਾਂ ਖੁਰਚਣਾ ਫੇਰੀ ਜਾਵਾਂਗੇ ਲਗਾਤਾਰ ਜੀ, ਜਦੋਂ ਤੱਕ ਇਹ ਆਪਣਾ ਆਟੇ ਦਾ ਰੰਗ ਲਾਲ ਨਹੀਂ ਹੁੰਦਾ। ਘਿਓ ਆਪਣਾ ਪੂਰਾ ਜੀ। ਕਈ ਵੀਰ ਤਾਂ ਇਹਨੂੰ ਸੁੱਕੀ ਜੀ ਪੰਜੀਰੀ ਕਰ ਲੈਂਦੇ ਨੇ, ਆਪਣੀ ਪੰਜੀਰੀ ਐਨ ਬਣੂਗੀ ਜੀ ਵਧੀਆ। ਦੇਖਿਓ ਤੁਸੀਂ ਹੁਣ। ਇਹ ਆ ਦੇਖੋ ਜੀ, ਵਿੱਚ ਗੱਠਾਂ ਜਿਹੀਆਂ ਬਣਦੀਆਂ ਨੇ ਨਾ ਜਿਹੜੀਆਂ, ਇਹ ਆਪਾਂ ਜਦੋਂ ਲਗਾਤਾਰ ਖੁਰਚਣਾ ਫੇਰਾਂਗੇ, ਇਹ ਸਾਰੀਆਂ ਗੱਠਾਂ ਤੇ ਆਟਾ ਮਿਕਸ ਹੋ ਜੂਗਾ ਬਿਲਕੁਲ ਹੀ, ਇੱਕ ਵੀ ਗੱਠ ਨਹੀਂ ਆਪਾਂ ਨੂੰ ਮਿਲਣੀ ਜੀ। ਆਹ ਦੇਖੋ, ਖਾਂਗੇ ਆਪਾਂ ਧੀਮਾ ਧੀਮਾ ਜੀ, ਆਂਚ ਵੱਧ ਨਹੀਂ ਰੱਖਦੇ ਕਿਉਂਕਿ ਫਿਰ ਆਟਾ ਜਲ ਜਾਂਦਾ। ਜੇ ਆਟਾ ਜਲ ਜੇ ਫਿਰ ਟੇਸਟ ਹੈ ਨਾ ਜਿਹੜਾ ਪੰਜੀਰੀ 'ਚ, ਉਹ ਮੱਚਿਆ ਹੋਇਆ ਜਿਹਾ ਆਉਂਦਾ, ਫਿਰ ਖਾਣ 'ਚ ਸਵਾਦ ਨਹੀਂ, ਟੇਸਟ ਨਹੀਂ ਬਣਦੀ ਜੀ। ਦੇਖਿਓ ਹੁਣ ਤੁਸੀਂ, ਵਧੀਆ ਸਾਰਾ ਸਮਾਨ ਪਾ ਕੇ ਤੁਹਾਨੂੰ ਦਿਖਾਵਾਂਗੇ ਇਹਦੇ ਵਿੱਚ ਬਾਕੀ ਕੁਛ ਪੈਂਦਾ ਪੰਜੀਰੀ 'ਚ ਤਾਂ ਜੀ। ਦੇਖੋ, ਸਮਾਨ ਤਾਂ ਆਪਾਂ ਪੰਸਾਰੀ ਤੋਂ ਜਾ ਕੇ ਕਹਿ ਦਿਓ ਵੀ ਪੰਜ ਕਿਲੋ ਘਿਓ ਦਾ ਸਾਨੂੰ ਸਮਾਨ ਦੇ ਦਿਓ, ਆਪਦੇ ਅੰਦਾਜ਼ੇ ਨਾਲ ਸਭ ਦੇ ਦਿੰਦਾ ਜੀ। ਬਾਕੀ ਸਮਾਨ ਵੱਧ ਘੱਟ ਵਾਲਾ ਕੋਈ ਚੱਕਰ ਨਹੀਂ ਜੀ, ਵੱਧ ਵੀ ਪਾ ਸਕਦੇ ਆ, ਆਪਦੇ ਆਪਦੇ ਹਿਸਾਬ ਨਾਲ ਘੱਟ ਵੀ ਪਾ ਸਕਦੇ ਆ ਜੀ। ਪੰਜੀਰੀ ਦੇ ਵਿੱਚ ਬਹੁਤ ਕੁਛ ਪੈਂਦਾ ਜੀ, ਪਰ ਮੋਟਾ ਮੋਟਾ ਆਪਾਂ ਬਦਾਮ ਹੈ, ਮਗਜ਼ ਨੇ, ਕਾਜੂ ਹੈ, ਪਿਸਤਾ ਹੈ, ਜਮੈਣ ਹੈ, ਕਾਲੀ ਮਿਰਚ ਹੈ, ਗੂੰਦ ਹੈ, ਕਮਰ ਕਸ ਹੈ, ਇਹ ਪਾ ਕੇ ਬਾਕੀ ਸਫੈਦ ਮੂਸਲੀ, ਸਾਲਮ ਪੰਜਾ, ਜੇ ਆਪਣੇ ਦਰਦ ਹੁੰਦਾ ਹੋਵੇ ਜੀ ਜੋੜਾਂ 'ਚ, ਫਿਰ ਆਪਾਂ ਇਹਦੇ ਵਿੱਚ ਸਫੈਦ ਮੂਸਲੀ, ਸਾਲਮ ਪੰਜਾ, ਅਸਵਗੰਧਾ, ਕੌਂਚ ਬੀਜ, ਇਹ ਚੀਜ਼ਾਂ ਵੀ ਪਾ ਸਕਦੇ ਹਾਂ ਜੀ ਪੰਜੀਰੀ 'ਚ। ਪਰ ਜਦੋਂ ਆਪਾਂ ਨੇ ਸਾਰੇ ਪਰਿਵਾਰ ਨੇ ਖਾਣੀ ਹੈ, ਇੰਨੀਆਂ ਚੀਜ਼ਾਂ ਬਸ ਮੇਨ ਮੇਨ ਜਿਵੇਂ ਬਦਾਮ ਹੋ ਗਏ ਜੀ, ਖਸਖਸ ਹੋ ਗਈ, ਅਖਰੋਟ ਆਹ ਆਪਣਾ ਪਿਸਤੇ ਹੋ ਗਏ ਜੀ, ਮਗਜ ਹੋ ਗਏ ਚਾਰੇ, ਜਮੈਣ ਥੋੜ੍ਹੀ ਜਿਹੀ ਬੈ ਤੋਂ ਠੀਕ ਰਹਿੰਦੀ ਹੈ ਜੀ, ਕਾਲੀ ਮਿਰਚ ਵੀ। ਹੁਣ ਆਪਾਂ ਇਹਦੇ ਵਿੱਚ ਲਗਾਤਾਰ ਖੁਰਚਣਾ ਮਾਰਦੇ ਰਹਾਂਗੇ ਜੀ ਜਦੋਂ ਤੱਕ ਇਹ ਆਟਾ ਲਾਲ ਨਹੀਂ ਹੁੰਦਾ। ਭੈਣੋ, ਲਗਾਤਾਰ ਖੁਰਚਣਾ ਇਹਦੇ ਵਿੱਚ ਫਿਰਨਾ ਚਾਹੀਦਾ ਜੀ, ਕਿਉਂਕਿ ਜੇ ਲਗਾਤਾਰ ਆਪਾਂ ਖੁਰਚਣਾ ਨਾ ਫੇਰੀਏ, ਇਹ ਥੱਲੋਂ ਆਟਾ ਮੱਚ ਜਾਂਦਾ। ਇਹਦਾ ਟੈਸਟ ਹੈ ਨਾ ਜੀ ਪੰਜੀਰੀ ਦਾ, ਬਿਲਕੁਲ ਮੱਚਿਆ ਜਿਹਾ ਆਉਣ ਲੱਗ ਜਾਂਦਾ ਜੀ, ਖਾਣ 'ਚ ਕੋਈ ਟੈਸਟ ਨਹੀਂ ਵਧੀਆ ਲੱਗਦਾ ਜੀ। ਫਿਰ ਬੰਦਾ ਨੱਕ ਮਾਰ ਕੇ ਖਾਂਦਾ ਫਿਰ ਉਸਨੂੰ। ਆਹ ਦੇਖਿਓ ਜੀ, ਹੁਣ ਤੁਹਾਨੂੰ ਪੰਜੀਰੀ ਬਣਾ ਕੇ ਦਿਖਾਵਾਂਗੇ ਅੱਜ ਵਧੀਆ ਟੇਸਟੀ। ਸਿਆਲ ਦੇ ਵਿੱਚ ਦਰਦਾਂ ਤੋਂ, ਕਮਜ਼ੋਰੀ ਤੋਂ ਇਹ ਆਪਾਂ ਸਿਆਲ ਦੇ ਆ ਦੋ ਤਿੰਨ ਮਹੀਨੇ ਖਾ ਸਕਦੇ ਹਾਂ ਜੀ, ਦਸੰਬਰ ਦਾ, ਜਨਵਰੀ, ਫਰਵਰੀ। ਬੱਚੇ ਸਵੇਰੇ ਆਪਦਾ ਚਾਹ ਦੇ ਨਾਲ ਇੱਕ ਇੱਕ ਕੌਲੀ। ਅੱਗੇ ਜੀ ਹੁਣ ਆਪਾਂ ਨੂੰ ਇਹਦੇ ਵਿੱਚ ਤੇਜ਼ੀ ਨਾਲ ਖੁਰਚਣਾ ਮਾਰਨਾ ਪਊਗਾ, ਕਿਉਂਕਿ ਹੁਣ ਟਾਈਮ ਐਸਾ ਹੈ ਵੀ ਪੰਜੀਰੀ ਥੱਲੇ ਨਾ ਲੱਗੇ। ਆਪਾਂ ਨੂੰ ਬਹੁਤ ਤੇਜ਼ੀ ਨਾਲ ਖੁਰਚਣਾ ਘੁਮਾਉਣਾ ਪੈ ਰਿਹਾ ਜੀ। ਆਹ ਦੇਖੋ, ਆਟਾ ਹੁਣ ਇਹ ਭੁੰਨਣ ਲੱਗ ਰਿਹਾ ਜੀ, ਬਸ ਹੁਣ ਲਾਲੀ ਤੇ ਆਉਣ ਲੱਗ ਗਿਆ। ਜਦੋਂ ਆਟਾ ਲਾਲੀ ਤੇ ਆਉਣ ਲੱਗ ਗਿਆ ਜੀ, ਬਸ ਉਦੋਂ ਥੱਲੇ ਲੱਗਣ ਦਾ ਡਰ ਹੁੰਦਾ, ਖੁਰਚਣਾ ਥੋੜ੍ਹਾ ਤੇਜ਼ੀ ਨਾਲ ਮਾਰਨਾ ਪੈਂਦਾ ਜੀ। ਆਹ ਖੁਰਚਣੇ ਵਾਲੇ ਆਲੇ ਦੁਆਲੋਂ ਕਰੀ ਜਾਓ, ਥੱਲੋਂ ਮੈਂ ਆਪੇ ਮਾਰੀ ਜਾਊਂਗਾ। ਫਿਰ ਆਪਾਂ ਆਂਚ ਇਹਦੇ ਥੱਲੇ ਬਹੁਤ ਘੱਟ ਕਰ ਦਾਂਗੇ ਜੀ, ਧੀਮਾ ਆਂਚ ਕਰ ਦਾਂਗੇ। ਹਾਲੇ ਥੋੜ੍ਹਾ ਜਿਹਾ ਆਂਚ ਆਪਾਂ ਨੂੰ ਲੋੜ ਹੈ ਆਂਚ ਦੀ ਜੀ। ਬਾਕੀ ਜਿਹੜਾ ਖੁਰਚਣਾ ਹੈ ਇਹਨੂੰ ਆਪਾਂ ਤੇਜ਼ੀ ਨਾਲ ਘੁਮਾਉਣਾ ਇਹਦੇ ਵਿੱਚ ਇਸ ਤਰ੍ਹਾਂ ਕਿ ਥੱਲੇ ਨਾ ਲੱਗੇ, ਆਟੇ ਨੂੰ ਆਂਚ ਲੱਗਦਾ ਰਹੇ, ਆਟਾ ਕੜਾਹੀ ਸੜੇ ਨਾ। ਹਾਂਜੀ ਦੋਸਤੋ, ਦੇਖੋ ਰੰਗ ਹੋ ਗਿਆ ਜੀ ਲਾਲ, ਸਹੀ ਭੁੰਨ ਗਈ ਜੀ। ਦੇਖੋ ਆਟਾ ਜਮਾ ਸਹੀ ਭੁੰਨਿਆ ਜੀ, ਜਮੀ ਸਹੀ। ਆਹ ਦੇਖੋ ਜੀ, ਇਹ ਆਹ ਦੇਖੋ ਜੀ, ਹੁਣ ਆਟਾ ਭੁੰਨ ਗਿਆ, ਇਹ 'ਚ ਆਪਾਂ ਸਮਾਨ ਪਾਵਾਂਗੇ ਜੀ ਲਾ ਕੇ।
ਅਜੇ ਰਹਿੰਦੀ ਆ ਬਸ।
ਲੈ ਭਾਈ ਫੜੋ ਉੱਧਰੋਂ, ਤੂੰ ਫੜੋ ਇੱਧਰ ਤੂੰ ਵਾਂਗੂ ਬੈਠੀ ਹੈ। ਹਾਂਜੀ ਦੇਖੋ ਆਟਾ ਗਿਆ ਜੀ ਭੁੰਨ, ਜਮਾ ਲਾਲ ਹੋ ਗਿਆ। ਹੁਣ ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਇਹ 'ਚ ਗੂੰਦ। ਆ ਚੱਕੀ ਬਈ, ਨਾਲ ਫੜ ਲਈ ਗੂੰਦ ਦੇ। ਆਹ ਦੇਖੋ ਜੀ, ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਇਹ ਗੂੰਦ ਇਹਦੇ ਵਿੱਚ, ਗਰਮ ਗਰਮ ਦੇ ਵਿੱਚ ਇਹ ਪੀਹ ਕੇ ਪਾਈਏ ਜੀ, ਰਲਾਓ ਜੀ।
ਆ ਦੇਖੋ ਜੀ, ਸਭ ਤੋਂ ਪਹਿਲਾਂ ਪਾਈਏ ਜੀ ਗੂੰਦ। ਆ ਆ ਖੁਰਚਣਾ ਚੱਕ ਲੈ ਮਾੜਾ ਜਿਹਾ, ਰਲਾ ਦਾਂ ਮੈਂ ਗੂੰਦ। ਖੁਰਚਣਾ ਚੱਕ ਲੈ ਮੈਨੂੰ ਤਾਂ, ਮੈਂ ਤੂੰ ਪਰਾਂ ਚੱਕ ਲੈ। ਬਸ।
ਆ ਲਾ ਦੇ ਅੱਧੀ ਜੇ।
ਸਾਰਿਆਂ ਤੋਂ ਪਹਿਲਾਂ ਜੀ ਆਪਾਂ ਨੇ ਦੇਖੋ ਆ ਗੂੰਦ ਭੁੰਨ ਗਈ ਜੀ ਵਿੱਚ, ਇਹ ਆ ਫੁੱਲਣ ਲੱਗ ਗਈ ਜੀ ਗੂੰਦ। ਸਭ ਤੋਂ ਪਹਿਲਾਂ ਆਪਾਂ ਗੂੰਦ ਪਾਈ, ਉਸ ਤੋਂ ਬਾਅਦ ਪਾਵਾਂਗੇ ਜੀ ਆਪਾਂ ਕਮਰਕਸ। ਇਹ ਆ ਦੇਖੋ, ਇਹ ਕਮਰਕਸ ਹੈ ਜੀ। ਇਹ ਦੇਖ ਕੇ ਉਹ ਪਾਵਾਂਗੇ ਜੀ, ਦੇਖ ਕੇ ਬੱਤ ਦੀ ਸਾਰੀ, ਜ਼ਰੂਰੀ ਨਹੀਂ ਵੀ ਸਾਰੀ ਉਹ ਪਾਣੀ ਆਪਾਂ ਨੇ। ਇਹਨੂੰ ਰਲਾਓ ਭਾਈ,
ਮੰਮੀ ਲਾ ਦੇ।
ਰਲਾ ਦੇ, ਰਲਾ ਦੇ, ਇਕੱਠਾ ਨਾ ਬਹਿ ਜਾਣਾ। ਕਮਰਕਸ ਹੈ ਇਹ ਰਾਜੂ ਬਸ। ਹੁਣ ਇਹ ਦੋ ਚੀਜ਼ਾਂ ਸਭ ਤੋਂ ਪਹਿਲਾਂ ਪੈਂਦੀਆਂ ਨੇ ਜੀ, ਕਮਰਕਸ ਤੇ ਗੂੰਦ ਜੀ। ਆਹ ਦੇਖੋ ਇੱਕ ਮਿੱਕ ਹੋ ਗਈ ਜੀ। ਮੈਂ ਜੀ ਜਿਹੜੀ ਰੰਗਤ ਹੈ ਇਹ ਵੀ ਇੱਕ। ਲਓ ਜੀ, ਹੁਣ ਆਪਾਂ ਪਾਉਣ ਲੱਗੇ ਇਹਦੇ ਵਿੱਚ ਆ ਲਓ ਜੀ, ਇਹ ਨੇ ਕਾਜੂ। ਇਹ ਕਾਜੂ ਪੈ ਗਏ ਜੀ ਇਹਦੇ ਵਿੱਚ। ਹੁਣ ਇਹ ਤੋਂ ਬਾਅਦ ਨਾਲ ਦੀ ਨਾਲ ਇਹਦੇ ਵਿੱਚ ਪਿਸਤਾ ਪਾਵਾਂਗੇ ਜੀ। ਇਹ ਆ ਲਓ ਜੀ, ਪਿਸਤਾ ਪੈ ਗਿਆ। ਫਿਰ ਰਲਾਵਾਂਗੇ ਇਕੱਠਾ। ਇਹ ਆਹ ਲਓ ਜੀ, ਨਾਲ ਦੀ ਨਾਲ ਇਹਦੇ ਵਿੱਚ ਇਹ ਆਹ ਖਸਖਸ ਹੈ ਜੀ, ਖਸਖਸ ਪੈ ਗਈ ਜੀ। ਇਹ ਆਹ ਬਦਾਮ ਨੇ ਜੀ, ਇਹ ਬਦਾਮ ਵੀ ਪਾਤੇ ਜੀ ਨਾਲ ਦੀ ਨਾਲੇ। ਮੇਵਾ ਤਾਂ ਆਪਾਂ ਆਪਦੇ ਮੁਤਾਬਕ ਜਿੰਨਾ ਵੱਧ ਘੱਟ ਜਿੰਨੇ ਕੀ ਆਪਣੇ ਪਰੋਖੋ ਆ ਜੀ ਉਨੀ ਪਾ ਸਕਦੇ ਹਾਂ। ਆਹ ਹੈ ਜੀ ਆਪਣੀ ਜਮੈਣ, ਇਹ ਜਮੈਣ ਹੈ ਜੀ। ਦੇਖੋ, ਇਹ ਬੈ ਬੂ ਤੋਂ ਵਧੀਆ ਹੁੰਦੀ ਹੈ ਜੀ, ਦਰਦਾਂ ਦੁਰਦਾਂ ਤੋਂ ਵੈ ਤੋਂ ਠੀਕ ਹੈ ਜੀ। ਇਹ ਆਹ ਆ ਗਈ ਜੀ ਆਪਣੀ ਕਾਲੀ ਮਿਰਚ। ਇਹ ਆਹ ਦੇਖੋ ਜੀ, ਇਹ ਕਾਲੀ ਮਿਰਚ ਹੈ। ਇਹ ਆਪਾਂ ਇੰਨੀ ਕੁ ਰੱਖ ਲੈਂਦੇ ਹਾਂ ਜੀ, ਫਿਰ ਕਈ ਵਾਰੀ ਬੱਚੇ ਖਾਂਦੇ ਨਹੀਂ ਹੈਗੇ, ਜ਼ਿਆਦਾ ਕਾਲੀ ਮਿਰਚ ਪੈ ਜਾਂਦੀ ਹੈ ਜਦੋਂ। ਰਲਾ ਦਿਓ ਭਾਈ। ਉਹ ਰਹਿ ਗਿਆ ਭਾਈ ਖੋਪਾ, ਪਾ ਲਓ। ਆਹ ਆਹ ਰਹਿ ਗਿਆ ਜੀ, ਦੇਖੋ ਆਹ ਹੈ ਆਪਣਾ ਖੋਪਾ ਜੀ। ਇਹ ਵੀ ਆਪਾਂ ਪਾ ਦਿੰਦੇ ਹਾਂ, ਇਹ ਵੀ ਬਹੁਤ ਵਧੀਆ ਹੁੰਦਾ ਜੀ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਖੰਡ, ਖੰਡ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਪੰਜ ਕਿੱਲੋ ਘਿਓ ਹੈ ਜੀ। ਆਪਾਂ ਵੈਸੇ ਤਾਂ ਪੰਜ ਕਿੱਲੋ ਹੀ ਪੈ ਜੂਗੀ, ਪਰ ਆਪਾਂ ਸਾਢੇ ਕੁ ਚਾਰ ਕਿੱਲੋ ਪਾਵਾਂਗੇ ਜੀ। ਜੇਕਰ ਆਪਾਂ ਨੂੰ ਫੇਰ ਘੱਟ ਲੱਗੀ, ਆਪਾਂ ਥੋੜ੍ਹੀ ਜਿਹੀ ਕੋਸ਼ਿਸ਼ ਕਰਕੇ ਫੇਰ ਪਾ ਲਾਂਗੇ ਜੀ। ਮਿੱਠਾ ਜ਼ਿਆਦਾ ਵੀ ਮਿੱਠਾ ਮਾੜਾ ਜੀ, ਜ਼ਿਆਦਾ ਮਿੱਠਾ।
ਉਹ ਅੱਜ ਕੱਲ੍ਹ ਮਿੱਠਾ ਘੱਟੇ ਖਾਂਦੇ ਨੇ ਜੀ, ਬੱਚੇ ਵੀ ਘੱਟ ਖਾਂਦੇ ਨੇ, ਵੱਡੇ ਵੀ ਘੱਟ ਖਾਂਦੇ ਨੇ। ਦੋਸਤੋ ਦੇਖੋ ਕਿੰਨੀ ਵਧੀਆ ਆਪਣੀ ਪੰਜੀਰੀ ਬਣ ਗਈ ਜੀ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਖੰਡ। ਆਹ ਬੂਰਾ ਖੰਡ ਹੈ ਜੀ। ਇਹਨੂੰ ਆਪਾਂ ਪਹਿਲਾਂ ਥਾਲ ਦੇ ਵਿੱਚ ਖੋਲ ਲਾਂਗੇ ਪੈਕਟ ਨੂੰ, ਕਿਉਂਕਿ ਕੋਈ ਡਲੀ ਡੁਲੀ ਹੁੰਦੀ ਹੈ ਜੀ। ਨੇ ਉਹ ਲਿਆ ਝਾਰਨੀ ਮਾੜੀ ਜੀ, ਝਾਰ ਦਾਂਗੇ ਆਪਾਂ, ਝਾਰ ਕੇ ਪਾਵਾਂਗੇ ਜੀ। ਕਈ ਵਾਰੀ ਖੰਡ ਦੇ ਵਿੱਚ ਨਾਲੇ ਤਾਂ ਡਲੀਆਂ ਹੁੰਦੀਆਂ ਨੇ ਜੀ, ਨਾਲੇ ਕੋਈ ਨਾ ਕੋਈ ਉਹ ਹੋ ਜਾਂਦਾ ਜੀ ਵਿੱਚ ਕਿਰਕਲ ਵਗੈਰਾ, ਕੋਈ ਮਾੜੀ ਮੋਟੀ ਕੋਈ ਨਾ ਕੋਈ ਪੈਕ ਕਰਦੇ ਹੋਏ ਵਿੱਚ ਹੋ ਜਾਂਦਾ ਜੀ।
ਖੜ ਜਾ।
ਤਾਂ ਕੋਈ ਇੱਕ ਵਾਰ ਸਾਡੇ,
ਉਹ ਤਾਂ ਖਾਸੀ ਆ ਪਾਤੀ।
ਹਾਂਜੀ, ਇਹ ਆ ਬੂਰਾ ਖੰਡ ਜੀ, ਦੇਸੀ ਖੰਡ ਕਹਿ ਦਿੰਦੇ ਇਹਨੂੰ ਆਪਾਂ। ਦੇਸੀ ਖੰਡ ਆਪਾਂ ਝਾਰਾਂਗੇ ਜੀ, ਉਹ 'ਚ ਬਸ ਡਲੀਆਂ ਫਿਰ ਕੱਢ ਦਾਂਗੇ। ਇਹ 'ਚ ਪਾ ਦੇ, ਇਹ 'ਚ ਦੇਖੀਆਂ ਲਿਫਾਫੇ 'ਚ ਪਾ ਦੇ। ਹਾਂਜੀ, ਖੰਡ ਆਪਾਂ ਨੇ ਝਾਰ ਲਈ ਦੋਸਤੋ। ਇਹ ਹੁਣ ਪਾਓ ਭਾਈ ਖੰਡ ਪਾ ਹੱਥ ਨਾਲ, ਐਂ ਇਹਦੇ ਵਿੱਚ ਰਲਾਵਾਂਗੇ, ਪਾਓ ਜੀ, ਰਲਾ ਰਹੇ ਹਾਂ ਜੀ। ਆਪਾਂ ਪੰਜ ਕਿਲੋ ਘਿਓ ਦੀ ਪੰਜੀਰੀ ਦੇ ਵਿੱਚ ਚਾਰ ਕਿਲੋ ਖੰਡ ਪਾਵਾਂਗੇ ਜੀ। ਜੇ ਘੱਟ ਰਹਿਣ ਲੱਗੀ ਫਿਰ ਆਪਾਂ ਦੁਬਾਰਾ ਇਹ 'ਚ ਪਾਈਆ ਅੱਧਾ ਕਿਲੋ ਹੋਰ ਪਾ ਦਾਂਗੇ ਜੀ। ਵੈਸੇ ਤਾਂ ਘੱਟ ਰਹਿੰਦੀ ਨਹੀਂ ਜੀ, ਚਾਰ ਕਿਲੋ ਬਹੁਤ ਖੰਡ ਹੈ, ਮਿੱਠਾ ਬਹੁਤ ਹੋ ਜਾਂਦਾ ਜੀ। ਪਾ ਦੇ ਪਾ ਦੇ,
ਇਹ ਕਦੇ ਵੀ ਜੀ ਇੱਕ ਇੱਕ ਨਾ ਇੱਕ ਲਖਤ ਨਾ ਡੇਗੋ ਜੀ, ਹੌਲੀ ਹੌਲੀ ਕਰਕੇ ਪਾਓ।
ਕੋਈ ਨਹੀਂ, ਇਹਨੂੰ ਹੌਲੀ ਹੌਲੀ ਆਪਾਂ ਰਲਾ ਦਾਂਗੇ ਜੀ ਸਾਰੀ ਨੂੰ। ਪਾ ਦੋ ਪਾ ਦਿਓ,
ਇੱਕ ਇੱਕ ਵਾਰ 'ਚ ਡੇਗਣ ਨਾਲ ਜੀ ਮਿੱਠਾ ਇੱਕ ਪਾਸੇ ਜੰਮ ਜਾਂਦਾ।
ਫਿੱਕੀ ਰਹੂਗੀ ਨਾ। ਆਹ ਦੇਖੋ ਜੀ, ਹੁਣ ਆਪਣੀ ਪੰਜੀਰੀ ਵਧੀਆ ਰਲ ਕੇ ਮਿੱਠੀ ਹੋ ਜੂਗੀ। ਅਤੇ ਅੱਜ ਕੱਲ੍ਹ ਮਿੱਠਾ ਘੱਟੇ ਖਾਣਾ ਚਾਹੀਦਾ ਜੀ, ਬੱਚੇ ਘੱਟੇ ਖਾਂਦੇ ਨੇ। ਆਪਾਂ ਇਹਦੇ ਵਿੱਚ ਚਾਰ ਕਿਲੋ ਦੇ ਕਰੀਬ ਖੰਡ ਖੋਲ੍ਹੀ ਹੈ ਜੀ। ਚਾਰ ਕਿਲੋ 'ਚੋਂ ਵੀ ਇਹਦੇ ਵਿੱਚੋਂ ਡਲੀਆਂ ਵੀ ਨਿਕਲ ਗਈਆਂ, ਚਾਰ ਕਿਲੋ ਤੋਂ ਘੱਟੇ ਆ ਜੀ। ਪਰ ਇਹਨੂੰ ਇੱਕ ਜਾਨ ਕਰ ਦਾਂਗੇ ਜਦੋਂ, ਫਿਰ ਆਪਾਂ ਨੂੰ ਇਹਦੇ ਟੈਸਟ ਦਾ ਪਤਾ ਲੱਗੂਗਾ ਜੀ, ਮਿੱਠੀ ਹੈ ਜਾਂ ਫਿੱਕੀ ਹੈ। ਫਿਰ ਆਪਾਂ ਜੇ ਘੱਟ ਲੱਗਿਆ ਮਿੱਠਾ ਆਪਾਂ ਦੁਬਾਰੇ ਵੀ ਪਾ ਸਕਦੇ ਹਾਂ ਜੀ, ਪਹਿਲੀ ਨਾ ਜ਼ਿਆਦਾ ਮਿੱਠਾ ਪਾਓ। ਆਪਾਂ ਇਹਦੇ ਵਿੱਚ ਇੱਕ ਕਿਲੋ ਦੇ ਕਰੀਬ ਘੱਟ ਪਾਈ ਹੈ ਜੀ ਖੰਡ। ਆਹ ਦੇਖੋ ਫਿਰ ਵੀ ਮਿੱਠਾ ਬਹੁਤ ਹੋ ਜੂਗਾ ਜੀ। ਬਸ ਹੁਣ ਆਪਾਂ ਇਹਨੂੰ ਰਲਾ ਦਾਂਗੇ ਜੀ, ਇੱਕ ਜਾਨ ਕਰ ਦਾਂਗੇ। ਅੱਗੇ ਪਹਿਲਾਂ ਤਾਂ ਮਕਸੂਦ ਹੋਇਆ ਕਰਦੇ ਜੀ ਰਲਾਉਣ ਵਾਲੇ ਖੰਡ ਮਿੱਠਾ, ਹੁਣ ਮਕਸੂਦ ਰਹੇ ਨਹੀਂ ਹੈਗੇ। ਹੁਣ ਆਪਾਂ ਖੁਰਚਣੇ ਨਾਲ ਇਹਨੂੰ ਇਸ ਤਰ੍ਹਾਂ ਹੀ ਰਲਾ ਦਾਂਗੇ ਜੀ ਆਪਾਂ, ਬਾਰ-ਬਾਰ ਬਾੜ ਦੇ ਕੇ।
ਖੁਰਚਣਾ।
ਮਾਲ ਆਪਣਾ ਇਹ ਵੱਧ ਹੈ ਜੀ, ਕੜਾਹੀ ਥੋੜ੍ਹੀ ਜਿਹੀ ਘੱਟ ਰਹਿ ਗਈ ਜੀ, ਪਰ ਫਿਰ ਵੀ ਆਪਾਂ ਰਲਾਵਾਂਗੇ ਜੀ ਇਹਨੂੰ ਵਾਢਾਂ ਦੇ ਦੇ ਕੇ। ਆਹ ਦੇਖ ਲਓ ਵੀਰ ਜੀ, ਕਿੰਨੀ ਸੋਹਣੀ ਦੋਸਤੋ ਪੰਜੀਰੀ ਬਣ ਗਈ ਜੀ ਆਪਣੀ। ਦੇਖੋ ਬਿਲਕੁਲ ਆਟਾ ਲਾਲ ਕਰਕੇ ਆਪਾਂ ਨੇ ਇਹਦੇ ਵਿੱਚ ਖੰਡ ਅਤੇ ਜਿਹੜਾ ਸਮਾਨ ਹੈ ਆਪਣੇ ਉਹ ਪਾਇਆ ਜੀ। ਦੇਖੋ ਕਿੰਨਾ ਵਧੀਆ ਬਣ ਗਿਆ ਜੀ। ਨਾ ਤਾਂ ਇਹ ਜ਼ਿਆਦਾ ਸੁੱਕੀ ਹੈ ਪੰਜੀਰੀ, ਨਾ ਜ਼ਿਆਦਾ ਘਿਓ ਵਾਲੀ ਹੈ ਜ਼ਿਆਦਾ। ਦੇਖੋ ਜੀ ਸਹੀ ਬਣੀ ਹੈ ਜਮਾਂ। ਹਾਂਜੀ, ਜੇ ਸਾਡੀ ਵੀਡੀਓ ਵੀਡੀਓ ਤੁਹਾਨੂੰ ਵਧੀਆ ਲੱਗੀ ਦੋਸਤੋ ਭੈਣੋ, ਤਾਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ, ਵੱਧ ਤੋਂ ਵੱਧ ਇਹਨੂੰ ਸ਼ੇਅਰ ਵੀ ਕਰਿਓ ਜੀ ਅਤੇ ਲਾਈਕ ਵੀ ਕਰਿਓ ਜੀ। ਧੰਨਵਾਦ ਜੀ।